ਸਤਾਰਾਂ ਮਈ ਨੂੰ ਹਿੰਮਤ ਕੁਮਾਰ ਆਪਣੇ ਪਿਤਾ ਕੋਲੋਂ ਚਾਲੀ ਹਜ਼ਾਰ ਰੁਪਇਆ ਲੈ ਕੇ ਸ਼ਹਿਰ ਜਾਂਦਾ ਹੈ ਇੱਕ ਬਾਈਕ ਖਰੀਦਣ ਵਾਸਤੇ। ਹਿੰਮਤ ਨੇ ਇਹ ਬਾਈਕ ਦੀ ਡੀਲ ਪਹਿਲਾਂ ਤੋਂ ਹੀ ਪੱਕੀ ਕਰ ਲਈ ਸੀ ਤੇ ਇਹ ਸਿਰਫ ਆਪਣੇ ਪਿਓ ਕੋਲੋਂ ਪੈਸੇ ਲੈ ਕੇ ਆਪਣੇ ਦੋਸਤਾਂ ਦੇ ਨਾਲ ਇਹ ਬਾਈਕ ਖਰੀਦਣ ਵਾਸਤੇ ਸ਼ਹਿਰ ਜਾਂਦਾ ਹੈ। ਪਰ ਹਿੰਮਤ ਕੁਮਾਰ ਸਵੇਰੇ ਆਪਣੇ ਘਰ ਤੋਂ ਨਿਕਲਿਆ ਸੀ, ਪਰ ਸ਼ਾਮ ਹੋ ਚੁੱਕੀ ਸੀ, ਉਹ ਵਾਪਸ ਆਪਣੇ ਘਰ ਨਹੀਂ ਆਇਆ ਸੀ। ਅੰਤਰ ਸਿੰਘ ਨੂੰ ਇਹਦੀ ਫਿਕਰ ਹੋਣੀ ਸ਼ੁਰੂ ਹੋ ਗਈ ਸੀ। ਉਹ ਹੁਣ ਇਹਨੂੰ ਫੋਨ ਕਰਦਾ ਹੈ, ਪਰ ਇਹਦਾ ਫੋਨ ਬੰਦ ਆ ਰਿਹਾ ਸੀ। ਪਰ ਜਦੋਂ ਇਹ ਦੇਰ ਤੱਕ ਘਰ ਨਹੀਂ ਆਉਂਦਾ ਤਾਂ ਹਿੰਮਤ ਦਾ ਪਿਓ ਨਜ਼ਦੀਕ ਦੇ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਜਾ ਕੇ ਹਿੰਮਤ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦਾ ਹੈ। ਪਰ ਇੱਥੇ ਪੁਲਿਸ ਵਾਲੇ ਇਹ ਸੋਚਦੇ ਨੇ ਕਿ ਉਹ ਘਰੋਂ ਚਾਲੀ ਹਜ਼ਾਰ ਰੁਪਇਆ ਲੈ ਕੇ ਗਿਆ ਹੈ ਤੇ ਬਾਈਕ ਲੈਣ ਵਾਸਤੇ ਗਿਆ ਹੈ ਤੇ ਹੋ ਸਕਦਾ ਹੈ ਕਿ ਉਹ ਆਪਣੇ ਦੋਸਤਾਂ ਦੇ ਨਾਲ ਬੈਠ ਕੇ ਕਿਤੇ ਪਾਰਟੀ ਕਰ ਰਿਹਾ ਹੋਵੇ, ਇਸ ਲਈ ਪੁਲਿਸ ਉਹਦਾ ਇੰਤਜ਼ਾਰ ਕਰਦੀ ਹੈ। ਪਰ ਇਸ ਤੋਂ ਬਾਅਦ ਹਿੰਮਤ ਆਪਣੇ ਘਰ ਕਦੀ ਨਹੀਂ ਆਉਂਦਾ ਤੇ ਸਿਰਫ ਇੱਕ ਫੋਨ ਆਉਂਦਾ ਹੈ, ਉਹ ਵੀ ਹਿੰਮਤ ਦੇ ਪਿਓ ਨੂੰ, ਤੇ ਇਹ ਫੋਨ ਆਉਂਦਾ ਹੈ ਹਿੰਮਤ ਦੇ ਫੋਨ ਤੋਂ ਹੀ। ਪਰ ਇਹ ਫੋਨ ਹਿੰਮਤ ਨਹੀਂ ਕਰ ਰਿਹਾ ਹੁੰਦਾ, ਬਲਕਿ ਕੋਈ ਹੋਰ ਹੀ ਕਰ ਰਿਹਾ ਹੁੰਦਾ ਹੈ। ਉਹ ਇਹਦੇ ਪਿਓ ਨੂੰ ਕਹਿੰਦਾ ਹੈ ਕਿ ਜੇਕਰ ਤੈਨੂੰ ਹਿੰਮਤ ਜਿੰਦਾ ਚਾਹੀਦਾ ਹੈ ਤਾਂ ਉਹਨਾਂ ਨੂੰ ਪੰਜਾਹ ਲੱਖ ਰੁਪਈਆ ਦਿੱਤਾ ਜਾਵੇ, ਤੇ ਨਾਲੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਗੱਲ ਪੁਲਿਸ ਤੱਕ ਪਹੁੰਚੀ ਜਾਂ ਫਿਰ ਕਿਸੇ ਹੋਰ ਨੂੰ ਦੱਸੀ ਗਈ ਤਾਂ ਉਹਨਾਂ ਤੋਂ ਬੁਰਾ ਕੋਈ ਨਹੀਂ ਹੋਵੇਗਾ। ਫੋਨ ਕਰਦਿਆਂ ਸਾਰ ਹੀ ਹਿੰਮਤ ਦਾ ਪਿਤਾ ਤੁਰੰਤ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਸਾਰੀ ਗੱਲ ਪੁਲਿਸ ਵਾਲਿਆਂ ਨੂੰ ਦੱਸਦਾ ਹੈ, ਕਿਉਂਕਿ ਇਹ ਕੇਸ ਹੁਣ ਗੁੰਮਸ਼ੁਦਗੀ ਦਾ ਨਹੀਂ ਰਿਹਾ ਸੀ, ਬਲਕਿ ਇੱਕ ਸਤਾਰਾਂ ਸਾਲ ਦੇ ਮੁੰਡੇ ਦਾ ਕਿਡਨੈਪ ਹੋ ਚੁੱਕਿਆ ਸੀ। ਹੁਣ ਥੋੜੀ ਦੇਰ ਬਾਅਦ ਹੀ ਇਸੇ ਪੁਲਿਸ ਥਾਣੇ ਦੇ ਵਿੱਚ ਇੱਕ ਫੋਨ ਆਉਂਦਾ ਹੈ ਕਿ ਫਾਟਕ ਦੀ ਪੁਲੀ ਦੇ ਥੱਲੇ ਇੱਕ ਮੁੰਡੇ ਦੀ ਲਾਸ਼ ਪਈ ਹੋਈ ਹੈ, ਜਿਹੜੀ ਲਾਸ਼ ਪੂਰੀ ਤਰ੍ਹਾਂ ਸੜ ਚੁੱਕੀ ਹੈ। ਪੁਲਿਸ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਹ ਜਿਹੜੇ ਮੁੰਡੇ ਦੀ ਭਾਲ ਕਰ ਰਹੇ ਨੇ, ਇਹ ਲਾਸ਼ ਉਹਦੀ ਹੀ ਹੋਵੇ। ਪੁਲਿਸ ਹੁਣ ਜਾਂਦੀ ਹੈ ਤੇ ਜਾ ਕੇ ਤਹਿਕੀਕਾਤ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਲਾਸ਼ ਹਿੰਮਤ ਦੀ ਨਹੀਂ ਸੀ, ਬਲਕਿ ਹਿੰਮਤ ਦੇ ਦੋਸਤ ਰਿਤਿਕ ਦੀ ਸੀ। ਇਹ ਕੇਸ ਹੋਰ ਵੀ ਉਲਝਦਾ ਜਾ ਰਿਹਾ ਸੀ, ਕਿਉਂਕਿ ਕਿਡਨੈਪ ਹੋਇਆ ਸੀ ਹਿੰਮਤ, ਪਰ ਇੱਥੇ ਜਿਹੜੀ ਲਾਸ਼ ਮਿਲੀ ਸੀ ਉਹ ਉਹਦੇ ਦੋਸਤ ਰਿਤਿਕ ਦੀ ਮਿਲੀ ਸੀ। ਪੁਲਿਸ ਹੁਣ ਸਭ ਤੋਂ ਪਹਿਲਾਂ ਜਿਹੜੇ ਨੰਬਰ ਤੋਂ ਪੁਲਿਸ ਨੂੰ ਫੋਨ ਆਇਆ ਸੀ, ਉਹ ਨੰਬਰ ਦੀ ਲੋਕੇਸ਼ਨ ਜਾਣਨ ਦੀ ਕੋਸ਼ਿਸ਼ ਕਰਦੀ ਹੈ ਤੇ ਪੁਲਿਸ ਨੂੰ ਹੁਣ ਇਹ ਪਤਾ ਲੱਗਦਾ ਹੈ ਕਿ ਕਰੀਬ ਢਾਈ ਸੌ ਕਿਲੋਮੀਟਰ ਦੂਰ ਇੰਦੌਰ ਤੋਂ ਇਹ ਫੋਨ ਆਇਆ ਸੀ। ਪਰ ਜਦੋਂ ਪੁਲਿਸ ਉਸ ਜਗ੍ਹਾ ਤੇ ਜਾਂਦੀ ਹੈ ਤਾਂ ਪੁਲਿਸ ਨੂੰ ਕੁਝ ਪਤਾ ਨਹੀਂ ਚੱਲਦਾ, ਕਿਉਂਕਿ ਇਹ ਇੱਕ ਸੁੰਨਸਾਨ ਇਲਾਕਾ ਸੀ। ਹੁਣ ਪੁਲਿਸ ਹਿੰਮਤ ਦੇ ਪਿਤਾ ਕੋਲੋਂ ਛਾਣਬੀਨ ਕਰਦੀ ਹੈ ਤਾਂ ਹਿੰਮਤ ਦਾ ਪਿਤਾ ਕਹਿੰਦਾ ਹੈ ਕਿ ਉਹਨੂੰ ਵੀ ਕੁਝ ਜ਼ਿਆਦਾ ਪਤਾ ਨਹੀਂ, ਉਹ ਸਿਰਫ ਇਹੀ ਦੱਸ ਸਕਦਾ ਹੈ ਕਿ ਹਿੰਮਤ ਦੇ ਚਾਰ ਦੋਸਤ ਹਨ ਜਿਨ੍ਹਾਂ ਦੇ ਨਾਲ ਉਹ ਅਕਸਰ ਹੀ ਘੁੰਮਦਾ ਫਿਰਦਾ ਸੀ ਤੇ ਜਿਹਦੇ ਵਿੱਚ ਰਿਤਿਕ ਵੀ ਇੱਕ ਸੀ। ਹੁਣ ਇਹਦਾ ਪਿਤਾ ਦੱਸਦਾ ਹੈ ਕਿ ਹਨੀ ਦੂਬੇ ਦੇ ਘਰ ਦੇ ਵਿੱਚ ਇਹਨਾਂ ਦਾ ਕਾਫੀ ਆਣਾ ਜਾਣਾ ਸੀ। ਇੱਥੇ ਹਿੰਮਤ ਦਾ ਪਿਤਾ ਇਹ ਵੀ ਦੱਸਦਾ ਹੈ ਕਿ ਉਹਨੇ ਕਈ ਵਾਰੀ ਹਿੰਮਤ ਨੂੰ ਵੀ ਮਨਾ ਕੀਤਾ ਸੀ ਕਿ ਉਹ ਹਨੀ ਦੂਬੇ ਦੇ ਘਰ ਨਾ ਜਾਇਆ ਕਰੇ, ਕਿਉਂਕਿ ਜਿਹੜੀ ਹਨੀ ਦੂਬੇ ਦੀ ਮਾਂ ਸੀ ਪੂਨਮ ਦੂਬੇ, ਉਹ ਸਹੀ ਕਿਸਮ ਦੀ ਔਰਤ ਨਹੀਂ ਸੀ।
ਕਿਉਂਕਿ ਉਹਦੇ ਘਰ ਅਕਸਰ ਹੀ ਕਈ ਮੁੰਡੇ ਆਉਂਦੇ ਜਾਂਦੇ ਸਨ ਤੇ ਉਸੇ ਘਰ ਦੇ ਵਿੱਚ ਬੈਠ ਕੇ ਸ਼ਰਾਬ ਵੀ ਪੀਂਦੇ ਸਨ ਤੇ ਕਈ ਹੋਰ ਨਸ਼ੇ ਵੀ ਕਰਦੇ ਸਨ। ਜਿਹੜੀ ਪੂਨਮ ਦੁਬੇ ਸੀ, ਉਹ ਵੀ ਜਿਸ ਜਗ੍ਹਾ ਤੇ ਰਹਿ ਰਹੀ ਸੀ, ਉਹਨੇ ਕਬਜ਼ਾ ਕੀਤਾ ਹੋਇਆ ਸੀ। ਇੱਧਰ ਪੁਲਿਸ ਨੇ ਰਿਤਿਕ ਦੀ ਬੋਡੀ ਨੂੰ ਜਦੋਂ ਪੋਸਟਮਾਰਟਮ ਦੇ ਲਈ ਭੇਜਿਆ ਤਾਂ ਇਸ ਤੋਂ ਪਹਿਲਾਂ ਜਦੋਂ ਇਹਦੀ ਜੇਬਾਂ ਨੂੰ ਦੇਖਿਆ ਗਿਆ ਤੇ ਇਹਦੇ ਵਿੱਚੋਂ ਇੱਕ ਟਿਕਟ ਨਿਕਲਦੀ ਹੈ। ਉਹ ਟਿਕਟ ਨਿਕਲਦੀ ਹੈ ਇੰਦੌਰ ਦੀ। ਪੁਲਿਸ ਨੂੰ ਇੱਥੇ ਸ਼ੱਕ ਹੋਇਆ ਕਿਉਂਕਿ ਜਿਹੜਾ ਹਿੰਮਤ ਨੂੰ ਫਰੋਤੀ ਦਾ ਫੋਨ ਆਇਆ ਸੀ, ਉਹ ਵੀ ਇੰਦੌਰ ਤੋਂ ਆਇਆ ਸੀ ਤੇ ਇਹਦੇ ਜੇਬ ਦੇ ਵਿੱਚੋਂ ਜਿਹੜੀ ਟਿਕਟ ਨਿਕਲੀ ਸੀ, ਉਹ ਵੀ ਇੰਦੌਰ ਦੀ ਨਿਕਲੀ ਸੀ। ਸ਼ਾਇਦ ਹਿੰਮਤ ਦੀ ਕਿਡਨੈਪਿੰਗ ਦੇ ਪਿੱਛੇ ਉਹਦੇ ਦੋਸਤਾਂ ਦਾ ਹੀ ਹੱਥ ਸੀ ਤੇ ਸ਼ਾਇਦ ਰਿਤਿਕ ਦਾ ਵੀ ਹੱਥ ਸੀ, ਪਰ ਰਿਤਿਕ ਦੀ ਕਿਸੇ ਵਜ੍ਹਾ ਕਰਕੇ ਇਹਦੇ ਦੋਸਤਾਂ ਨੇ ਹੀ ਇਹਨੂੰ ਮਾਰ ਦਿੱਤਾ ਹੋਵੇਗਾ। ਹੁਣ ਪੁਲਿਸ ਨੇ ਹਿੰਮਤ ਦੇ ਬਾਕੀ ਦੋਸਤਾਂ ਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਇਆ ਤੇ ਇਹਨਾਂ ਕੋਲੋਂ ਪੁੱਛਗਿੱਛ ਕੀਤੀ, ਪਰ ਇਹ ਤਿੰਨੇ ਹੀ ਨਾਬਾਲਗ ਸਨ, ਇਸ ਲਈ ਪੁਲਿਸ ਨੂੰ ਇਹਨਾਂ ਕੋਲੋਂ ਕੁਝ ਜ਼ਿਆਦਾ ਜਾਣਕਾਰੀ ਨਹੀਂ ਮਿਲੀ। ਇਹਨਾਂ ਨੂੰ ਛੱਡ ਦਿੱਤਾ ਗਿਆ, ਪਰ ਪੁਲਿਸ ਦੀ ਇਨਕੁਆਇਰੀ ਚੱਲਦੀ ਗਈ। ਹੁਣ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਜਿਹੜਾ ਹਿੰਮਤ ਦਾ ਦੂਸਰਾ ਦੋਸਤ ਸੀ ਲੋਕੇਸ਼ ਲੋਧੀ, ਉਹਨੂੰ ਵੀ ਕਿਸੇ ਨੇ ਮਾਰ ਦਿੱਤਾ ਸੀ। ਉਹਦੀ ਵੀ ਬੋਡੀ ਜੰਗਲਾਂ ਦੇ ਵਿੱਚੋਂ ਮਿਲੀ ਸੀ। ਪੁਲਿਸ ਹਿੰਮਤ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਦੂਜੇ ਪਾਸੇ ਹਿੰਮਤ ਦੇ ਦੋਸਤਾਂ ਨੂੰ ਕੋਈ ਕਤਲ ਕਰੀ ਜਾ ਰਿਹਾ ਸੀ। ਹੁਣ ਪੁਲਿਸ ਨੂੰ ਸ਼ੱਕ ਹਨੀ ਦੁਬੇ ਤੇ ਪੂਨਮ ਦੁਬੇ ਦੇ ਉੱਤੇ ਹੋ ਰਿਹਾ ਸੀ, ਕਿਉਂਕਿ ਪੂਨਮ ਦੁਬੇ ਦਾ ਇਸ ਕੇਸ ਦੇ ਵਿੱਚ ਨਾਮ ਆਇਆ ਸੀ। ਹੁਣ ਸਭ ਤੋਂ ਪਹਿਲਾਂ ਪੁਲਿਸ ਪੂਨਮ ਦੁਬੇ ਦੇ ਘਰ ਜਾਂਦੀ ਹੈ ਤੇ ਪੂਨਮ ਦੁਬੇ ਨੂੰ ਗ੍ਰਿਫਤਾਰ ਕਰਦੀ ਹੈ। ਜਿਸ ਤਰ੍ਹਾਂ ਹੀ ਪੁਲਿਸ ਪੂਨਮ ਦੁਬੇ ਨੂੰ ਪੁਲਿਸ ਥਾਣੇ ਦੇ ਵਿੱਚ ਲੈ ਕੇ ਆਉਂਦੀ ਹੈ ਤਾਂ ਪੂਨਮ ਨੂੰ ਛਡਾਉਣ ਵਾਸਤੇ ਕਈ ਉੱਚ ਅਧਿਕਾਰੀਆਂ ਦੇ ਫੋਨ ਆਉਣੇ ਸ਼ੁਰੂ ਹੋ ਗਏ ਸਨ। ਪੁਲਿਸ ਨੂੰ ਜਿਹੜਾ ਪੂਨਮ ਦੁਬੇ ਦੇ ਉੱਤੇ ਸ਼ੱਕ ਸੀ, ਉਹ ਯਕੀਨ ਦੇ ਵਿੱਚ ਬਦਲਣਾ ਸ਼ੁਰੂ ਹੋ ਗਿਆ ਸੀ। ਹੁਣ ਪੁਲਿਸ ਪੂਨਮ ਦੁਬੇ ਨੂੰ ਤੇ ਇਹਦੇ ਮੁੰਡੇ ਨੂੰ ਹਨੀ ਦੁਬੇ ਨੂੰ ਜਦੋਂ ਪੁਲਿਸ ਥਾਣੇ ਦੇ ਵਿੱਚ ਲਿਆਉਂਦੀ ਹੈ ਤੇ ਇਹਨਾਂ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਇਸ ਪੁੱਛਗਿੱਛ ਦੌਰਾਨ ਪੁਲਿਸ ਵਾਲਿਆਂ ਨੂੰ ਇੱਕ ਇਹੋ ਜਿਹੀ ਕਹਾਣੀ ਸੁਣਨ ਨੂੰ ਮਿਲਦੀ ਹੈ ਜਿਸ ਕਹਾਣੀ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ, ਕਿਉਂਕਿ ਪੂਨਮ ਨੇ ਦੱਸਿਆ ਕਿ ਉਹ ਸ਼ੁਰੂ ਤੋਂ ਹੀ ਇੱਕ ਲਾਲਚੀ ਕਿਸਮ ਦੀ ਔਰਤ ਸੀ ਤੇ ਇਹ ਹੁਣ ਪਿੰਡ ਦੇ ਵਿੱਚ ਜਿੰਨੇ ਵੀ ਮੁੰਡੇ ਅਮੀਰ ਘਰਾਂ ਦੇ ਨਾਲ ਸੰਬੰਧ ਰੱਖਦੇ ਸਨ, ਉਹਨਾਂ ਮੁੰਡਿਆਂ ਨੂੰ ਇਹ ਫਸਾਣਾ ਸ਼ੁਰੂ ਕਰ ਦਿੰਦੀ ਹੈ। ਉਹ ਮੁੰਡੇ ਇਹਨਾਂ ਦੇ ਘਰ ਦੇ ਵਿੱਚ ਆਉਂਦੇ ਸਨ, ਉਹਨਾਂ ਨੂੰ ਇਹ ਨਸ਼ੇ ਦੀ ਲਤ ਲਾਉਂਦੀ ਸੀ, ਉਹਨਾਂ ਦੇ ਨਾਲ ਫਿਜ਼ੀਕਲ ਰਿਲੇਸ਼ਨ ਵੀ ਬਣਾਉਂਦੀ ਸੀ। ਇਸ ਲਈ ਇਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਹੀ ਮੁੰਡਿਆਂ ਦਾ ਜਮਾਵੜਾ ਲੱਗਿਆ ਰਹਿੰਦਾ ਸੀ। ਤੇ ਜਿਸ ਤਰ੍ਹਾਂ ਹੀ ਪੂਨਮ ਨੂੰ ਇਹ ਪਤਾ ਲੱਗਦਾ ਹੈ ਕਿ ਹਿੰਮਤ ਦਾ ਪਿਓ ਇੱਕ ਸਿੰਚਾਈ ਵਿਭਾਗ ਦੇ ਵਿੱਚ ਕੰਮ ਕਰਦਾ ਹੈ, ਯਾਨੀ ਕਿ ਹਿੰਮਤ ਵੀ ਇੱਕ ਪੈਸੇ ਵਾਲਾ ਮੁੰਡਾ ਹੈ, ਤੇ ਇਹਨੇ ਹੁਣ ਹਿੰਮਤ ਨੂੰ ਵੀ ਫਸਾਣਾ ਸ਼ੁਰੂ ਕਰ ਦਿੱਤਾ ਸੀ। ਹੁਣ ਜਦੋਂ ਪੂਨਮ ਦੁਬੇ ਦਾ ਆਪਣਾ ਮੁੰਡਾ ਘਰ ਦੇ ਵਿੱਚ ਨਹੀਂ ਹੁੰਦਾ ਸੀ ਤਾਂ ਹਿੰਮਤ ਨੂੰ ਇਹ ਘਰੇ ਬੁਲਾ ਲੈਂਦੀ ਸੀ ਤੇ ਇਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਸੀ ਤੇ ਇਹਨੇ ਹੀ ਹਿੰਮਤ ਦੇ ਕੋਲੋਂ ਵੀ ਹਿੰਮਤ ਦੀ ਮਾਂ ਦੇ ਕੰਨਾਂ ਦੀਆਂ ਝੁਮਕੇ ਵੀ ਮੰਗਵਾਏ ਸਨ, ਜਿਹੜੇ ਇਹਨੇ ਕਿਸੇ ਸੁਨਿਆਰੇ ਨੂੰ ਵੇਚ ਦਿੱਤੇ ਸਨ। ਪਰ ਕਹਿੰਦੇ ਨੇ ਕਿ ਨਜਾਇਜ਼ ਸੰਬੰਧ ਕਿੰਨੇ ਕੁ ਦੇਰ ਲੁਕੇ ਰਹਿ ਸਕਦੇ ਨੇ, ਤੇ ਇੱਕ ਦਿਨ ਹਨੀ ਦੁਬੇ ਇਹਨਾਂ ਦੋਨਾਂ ਨੂੰ ਹੀ ਰੰਗੇ ਹੱਥੀਂ ਫੜ ਲੈਂਦਾ ਹੈ। ਹੁਣ ਹਨੀ ਦੁਬੇ ਤੇ ਹਿੰਮਤ ਦੇ ਵਿਚਕਾਰ ਉਸ ਦਿਨ ਕਾਫੀ ਲੜਾਈ ਹੋਈ ਸੀ।
ਹੁਣ ਹਨੀ ਦੂਬੇ ਇੱਕ ਮੌਕੇ ਦੇ ਫਰਾਕ ਦੇ ਵਿੱਚ ਸੀ ਕਿ ਉਹ ਹਿੰਮਤ ਨੂੰ ਕਿਵੇਂ ਮਾਰ ਸਕੇ। ਉਹਨੇ ਪਲਾਨ ਬਣਾ ਲਿਆ ਸੀ ਕਿ ਉਹ ਹਿੰਮਤ ਨੂੰ ਨਹੀਂ ਛੱਡੇਗਾ ਤੇ ਉਹਨੂੰ ਹੁਣ ਮੌਕਾ ਮਿਲਦਾ ਹੈ ਜਿਸ ਦਿਨ ਹਿੰਮਤ ਨੇ ਬਾਈਕ ਲੈਣ ਜਾਣਾ ਸੀ। ਹਿੰਮਤ ਨੇ ਹਨੀ ਦੂਬੇ ਨੂੰ ਫੋਨ ਕੀਤਾ ਸੀ ਕਿ ਉਹਨੇ ਬਾਈਕ ਲੈਣ ਜਾਣਾ ਹੈ ਤੇ ਉਹ ਚਾਲੀ ਹਜ਼ਾਰ ਰੁਪਈਆ ਲੈ ਕੇ ਆ ਰਿਹਾ ਹੈ। ਇੰਨੇ ਨੂੰ ਹੁਣ ਹਨੀ ਦੂਬੇ ਨੇ ਆਪਣੇ ਪਹਿਲਾਂ ਹੀ ਦੋਸਤਾਂ ਨੂੰ ਇਨਫੋਰਮ ਕਰ ਦਿੱਤਾ ਸੀ। ਹੁਣ ਪਾਰਟੀ ਕਰਨ ਵਾਸਤੇ ਇਹ ਜੰਗਲ ਦੇ ਵਿੱਚ ਜਾ ਰਹੇ ਸਨ। ਉੱਥੇ ਹੀ ਇਹਨਾਂ ਦਾ ਦੋਸਤ ਲੋਕੇਸ਼ ਵੀ ਆ ਗਿਆ ਸੀ, ਰਿਤਿਕ ਵੀ ਆ ਗਿਆ ਸੀ ਤੇ ਚਾਰੇ ਦੋਸਤ ਜੰਗਲ ਦੇ ਵਿੱਚ ਬਹਿ ਕੇ ਬੀਅਰ ਪਾਰਟੀ ਕਰ ਰਹੇ ਹੁੰਦੇ ਨੇ। ਤੇ ਉਸੇ ਸਮੇਂ ਹੀ ਹਨੀ ਦੂਬੇ ਬੀਅਰ ਦੀ ਬੋਤਲ ਨੂੰ ਚੱਕਦਾ ਹੈ ਤੇ ਪਿੱਛੋਂ ਦੀ ਹੋ ਕੇ ਹਿੰਮਤ ਦੇ ਸਿਰ ਦੇ ਉੱਤੇ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਇਹ ਟੁੱਟੀ ਹੋਈ ਬੋਤਲ ਦੇ ਨਾਲ ਹੀ ਹਿੰਮਤ ਦੇ ਉੱਤੇ ਕਈ ਵਾਰ ਕਰਦਾ ਹੈ, ਉਹਨੂੰ ਉੱਥੇ ਹੀ ਮਾਰ ਦਿੰਦਾ ਹੈ। ਉਸ ਤੋਂ ਬਾਅਦ ਇਹ ਚਾਲੀ ਹਜ਼ਾਰ ਰੁਪਈਆ ਇਹਦੀ ਜੇਬ ਦੇ ਵਿੱਚੋਂ ਕੱਢਦੇ ਨੇ ਤੇ ਇਹ ਚਾਰੇ ਦੋਸਤ ਹੀ ਆਪਸ ਦੇ ਵਿੱਚ ਪੈਸੇ ਵੰਡ ਲੈਂਦੇ ਨੇ ਤੇ ਪੈਟਰੋਲ ਲਿਆ ਕੇ ਹਿੰਮਤ ਦੀ ਬੋਡੀ ਨੂੰ ਉੱਥੇ ਹੀ ਜੰਗਲ ਦੇ ਵਿੱਚ ਦਿੰਦੇ ਨੇ। ਇਹ ਸਭ ਕਰਨ ਤੋਂ ਬਾਅਦ ਹਨੀ ਦੂਬੇ ਸਿੱਧਾ ਘਰ ਦੇ ਵਿੱਚ ਜਾਂਦਾ ਹੈ ਤੇ ਸਾਰੀ ਗੱਲਬਾਤ ਆਪਣੀ ਮਾਂ ਪੂਨਮ ਦੂਬੇ ਨੂੰ ਜਾ ਕੇ ਦੱਸਦਾ ਹੈ। ਪੂਨਮ ਵੀ ਇੱਥੇ ਕੋਈ ਸਿੱਧੀ ਸਾਦੀ ਔਰਤ ਨਹੀਂ ਸੀ, ਉਹ ਵੀ ਇਹੋ ਜਿਹੇ ਕੰਮਾਂ ਚੋਂ ਲੰਘੀ ਹੋਈ ਸੀ। ਹੁਣ ਪੂਨਮ ਹੀ ਇਹਨਾਂ ਨੂੰ ਇੱਕ ਪਲਾਨ ਸਮਝਾਉਂਦੀ ਹੈ ਤੇ ਇਸੇ ਪਲਾਨ ਦੇ ਤਹਿਤ ਰਿਤਿਕ ਨੂੰ ਕਹਿੰਦੀ ਹੈ ਕਿ ਤੂੰ ਇੰਦੌਰ ਜਾ ਤੇ ਹਿੰਮਤ ਦੇ ਪਿਤਾ ਨੂੰ ਫੋਨ ਕਰਕੇ ਪੰਜਾਹ ਲੱਖ ਰੁਪਈਆ ਉਹਦੇ ਕੋਲੋਂ ਮੰਗ। ਤੇ ਪੈਸੇ ਦੇ ਲਾਲਚ ਦੇ ਵਿੱਚ ਇਹ ਰਿਤਿਕ ਵੀ ਇਹਦੀ ਗੱਲ ਮੰਨ ਲੈਂਦਾ ਹੈ। ਪਰ ਹੁਣ police ਇੱਥੇ ਪੁੱਛਦੀ ਹੈ ਕਿ ਤੂੰ ਰਿਤਿਕ ਨੂੰ ਕਿਉਂ ਮਾਰਿਆ? ਹੁਣ ਪੂਨਮ ਦੱਸਦੀ ਹੈ ਕਿ ਜਦੋਂ police ਹਿੰਮਤ ਦੀ ਤਲਾਸ਼ ਕਰ ਰਹੀ ਸੀ ਤਾਂ ਰਿਤਿਕ ਦੇ ਘਰ ਵੀ ਇਹ ਗਈ ਹੋਈ ਸੀ ਤੇ ਜਦੋਂ ਇਹ ਰਿਤਿਕ ਇਹਨਾਂ ਨੂੰ ਨਹੀਂ ਮਿਲਿਆ, ਕਿਉਂਕਿ ਰਿਤਿਕ ਉਸ ਸਮੇਂ ਇੰਦੌਰ ਗਿਆ ਹੋਇਆ ਸੀ ਤੇ ਜੇਕਰ ਇਹ ਇੰਦੌਰ ਤੋਂ ਵਾਪਸ ਆਉਂਦਾ ਤਾਂ police ਇਹਨੂੰ ਫੜ ਲੈਂਦੀ ਤੇ ਸਿੱਧਾ ਸ਼ੱਕ ਜਿਹੜਾ ਸੀ ਉਹ ਰਿਤਿਕ ਤੇ ਜਾਣਾ ਸੀ। ਤੇ ਦੂਜੇ ਪਾਸੇ ਰਿਤਿਕ ਤੇ ਜਿਹੜਾ ਇਹਦਾ ਦੂਸਰਾ ਦੋਸਤ ਸੀ ਲੋਕੇਸ਼, ਇਹ ਦੋਨੇ ਜਾਣੇ ਹੀ ਇਹ ਫਰੋਤੀ ਦੀ ਰਕਮ ਇਹਨਾਂ ਕੋਲੋਂ ਪਹਿਲਾਂ ਤੋਂ ਹੀ ਮੰਗ ਰਹੇ ਸਨ, ਜਿਸ ਕਰਕੇ ਪੂਨਮ ਨੂੰ ਇਹ ਬਲੈਕਮੇਲ ਕਰ ਰਹੇ ਸਨ। ਇਸ ਲਈ ਇਹਨਾਂ ਦੋਨਾਂ ਨੂੰ ਹੀ ਇਹਨਾਂ ਨੇ ਮਾਰ ਦਿੱਤਾ। ਤੇ ਇਹ ਦੋਨੇ ਕਤਲ ਹੀ ਹਨੀ ਦੂਬੇ ਨੇ ਕੀਤੇ ਸਨ ਆਪਣੇ ਚੌਥੇ ਦੋਸਤ ਦੇ ਨਾਲ ਮਿਲ ਕੇ। ਇੱਥੇ ਪੂਨਮ ਨੇ police ਨੂੰ ਇੱਕ ਗੱਲ ਹੋਰ ਵੀ ਦੱਸੀ ਕਿ ਜੇਕਰ ਉਹ ਦੋਨੇ ਮਾਂ ਪੁੱਤ ਨਹੀਂ ਫੜੇ ਜਾਂਦੇ ਤਾਂ ਕੁਝ ਦਿਨਾਂ ਬਾਅਦ ਹੀ ਉਹਨਾਂ ਦਾ ਜਿਹੜਾ ਚੌਥਾ ਦੋਸਤ ਸੀ ਸੰਸਕਾਰ, ਜਿਹਦੇ ਨਾਲ ਮਿਲ ਕੇ ਸਾਰੇ ਕਤਲ ਹਨੀ ਦੂਬੇ ਨੇ ਕੀਤੇ ਸਨ, ਉਹਨੂੰ ਵੀ ਮਾਰ ਦੇਣਾ ਸੀ, ਕਿਉਂਕਿ ਉਹੀ ਇਕੱਲਾ ਰਹਿ ਗਿਆ ਸੀ ਜਿਹਨੂੰ ਇਹ ਕਤਲਾਂ ਦੇ ਬਾਰੇ ਪਤਾ ਸੀ। ਇਸ ਤਰ੍ਹਾਂ ਇੱਕ ਪੁੱਤ ਹੀ ਆਪਣੇ ਮਾਂ ਦੇ ਨਜਾਇਜ਼ ਸੰਬੰਧਾਂ ਨੂੰ ਛੁਪਾਉਣ ਵਾਸਤੇ ਆਪਣੇ ਦੋਸਤਾਂ ਦਾ ਹੀ ਇੱਕ ਤੋਂ ਬਾਅਦ ਇੱਕ ਕਤਲ ਕਰਦਾ ਗਿਆ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।